ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਚੱਲਦੇ ਹਾਂ ਆਪਾਂ ਅੱਜ ਦੀ ਵੀਡੀਓ ਵਾਲੀ ਸਾਈਡ।
ਨਾਦੀਆ।
ਜੀ।
ਮੇਰੀ ਸੋਹਣੀ ਸਵਾਣੀ।
ਜੀ।
ਮੇਰੀ ਬੱਗੋ।
ਜੀ।
ਠੀਕ ਹੈ?
ਜੀ।
ਭਰਾਵਾ, ਇੱਕ ਕੰਮ ਕਰ, ਪਹਿਲਾਂ ਇਹਨੂੰ ਚਾਰਜਿੰਗ ਤੇ ਲਾ ਕੇ ਆ। ਜੀ ਜੀ, ਫਿਫਟੀ ਸ਼ੇਡ ਆਫ ਜੀ।
ਅੱਛਾ।
ਪਤਾ ਨਹੀਂ ਦੁਨੀਆ ਜਿੱਦਾਂ ਦੇ ਨਮੂਨੇ ਪਤਾ ਨਹੀਂ ਕਿੰਨੇ ਕੁ ਭਰੇ ਹੋਏ ਆ ਹੈ। ਜੀ ਜੀ, ਇਹਦੇ ਕੋਈ ਵੀ ਰੀਲ ਚੱਕ ਲਓ ਨਾ, ਇਹ ਜੀ ਤੋਂ ਇਲਾਵਾ ਕੁਝ ਨਹੀਂ ਬੋਲਦੀ, ਬਸ ਜੀ ਜੀ ਜੀ। ਓਹ।
प्रीतम का कुछ दोष नहीं है, प्रीतम का कुछ दोष नहीं है, वो तो है निर्दोष, वो तो है निर्दोष। प्रेम की माला जपते जपते आप बनी मैं सांप, सांसों की माला पे सिमरू मैं पी का नाम, प्रेम के पथ पे।
चलते
अरे, मुझे चक्कर आने लग गया। अरे, वो लड़की चले गई।
ਗਾਇਸ ਨੇ ਵਾਇਸ ਕਿੱਦਾਂ ਲੱਗੀ ਜਰੂਰ ਦੱਸਿਓ, ਪਰ ਮੈਨੂੰ ਨੀ ਪਤਾ ਮੇਰੀ ਵਾਇਸ ਇੰਨੀ ਵਧੀਆ ਨਹੀਂ ਹੈਗੀ, ਫਿਰ ਵੀ ਮੈਂ ਕੋਸ਼ਿਸ਼ ਕੀਤੀ ਆ। ਤੇ ਲਾਈਕ ਕਰ ਦਿਓ, ਫੋਲੋ ਕਰ ਲਿਓ, ਤੇ ਆਪਾਂ ਵੀ ਸਿੰਗਰ ਬਣਨ ਲੱਗੇ ਆ। ਤੇ ਗਾਇਸ ਪਲੀਜ਼ ਗਲਤ
ਪ੍ਰੀਤਮ ਦਾ ਤਾਂ ਕੋਈ ਦੋਸ਼ ਨਹੀਂ ਸੀਗਾ, ਸਾਡਾ ਕੋਈ ਦੋਸ਼ ਸੀਗਾ? ਤੂੰ ਸਾਨੂੰ ਇੰਨਾ ਵਾਹਿਯਾਤ ਸੁਰ ਦੇ ਵਿੱਚ ਗਾਣਾ ਸੁਣਾ ਦਿੱਤਾ। ਮੈਨੂੰ ਤੇ ਗਾਣਾ ਇੰਨਾ ਵਧੀਆ ਲੱਗਦਾ ਸੀਗਾ, ਜਿੱਦਾਂ ਇਹਦਾ ਮੂੰਹ ਸੁਣਾ ਮੈਨੂੰ ਤਾਂ ਗਾਣਾ ਹੀ ਭੈੜਾ ਲੱਗਣ ਲੱਗ ਪਿਆ।
ਦੋ ਦਿਨ ਵਲੌਗ ਨਹੀਂ ਬਣਾ ਪਾਈ, ਦੋ ਦਿਨ, ਕਿਉਂਕਿ ਤਬੀਅਤ ਖਰਾਬ ਸੀਗੀ, ਤਬੀਅਤ ਠੀਕ ਨਹੀਂ ਸੀਗੀ। ਤੇ ਹੁਣ ਥੋੜਾ ਜਿਹਾ ਆਪਾਂ ਠੀਕ ਆ, ਬੈਟਰ ਆ, ਤੇ ਵਲੌਗ ਕੰਟੀਨਿਊ ਆਇਆ ਕਰਨਗੇ। ਤੇ ਰੀਲਸ ਵਗੈਰਾ ਵੀ ਨਹੀਂ ਆਪਾਂ ਬਣਾਈਆਂ ਹੈਗੀਆਂ ਵੀਡੀਓਜ਼, ਤਬੀਅਤ ਠੀਕ ਨਹੀਂ ਸੀਗੀ ਇਸ ਕਰਕੇ। ਤੇ ਹੁਣ ਰੈਗੂਲਰ ਵਲੌਗ ਵੀ ਆਉਣਗੇ ਤੇ ਰੀਲਸ ਵੀ ਆਉਣਗੀਆਂ, ਠੀਕ ਆ। ਤੇ ਬਾਕੀ ਤੇ ਗਾਇਸ ਗਾਇਸ ਆਪਾਂ ਪੀਣ ਲੱਗੇ ਹਾਂ ਜੀ ਚਾय ਗਰਮ।
ਮੈਂ ਤਾਂ ਕਹਿੰਦੀ ਹਾਂ ਕਿਸਮਤ ਹੋਵੇ ਤਾਂ ਇਹਦੇ ਵਰਗੀ। ਇੱਕ ਤੈਨੂੰ ਗਾਈਜ਼ ਵੀਰਿਆਂ ਦਾ ਇੰਨਾ ਸਪੋਰਟ, ਗਾਈਜ਼ ਭੈਣਾਂ ਦਾ ਨਹੀਂ, ਸਿਰਫ ਗਾਈਜ਼ ਵੀਰਿਆਂ ਦਾ ਇੰਨਾ ਸਪੋਰਟ, ਦੂਜਾ ਦਾ ਘਰ ਵਾਲਾ ਇੰਨਾ ਸਪੋਰਟ। ਹੁਣ ਐ ਨਾ ਕਹਿਣ ਲੱਭੀ ਕਿ ਮੈਂ ਚਿੜ ਰਹੀ, ਮੈਂ ਚਿੜ ਨਹੀਂ ਰਹੀ, ਬਸ ਚਿੜਨ ਵਾਲੀ ਗੱਲ ਤਾਂ ਹੈਗੀ ਏ।
ਅੱਛਾ।
ਮਿੱਠਾ ਬਹੁਤ ਪਾਉਂਦੇ ਆ ਇਹ। ਗਾਇਸ, ਮੈਂ ਗੈਸ ਚੱਲਦਾ ਛੱਡ ਕੇ ਭੁੱਲ, ਓਏ ਸੜ ਗਈ ਚਾਹ ਵਿੱਚ।
ਹੁਣ ਤੁਸੀਂ ਸਾਰਿਆਂ ਨੇ ਦੇਖਣਾ ਇਹ ਚਾਹ ਪੀਣ ਗਈ ਸੀਗੀ, ਬਾਹਰੋਂ ਅੰਦਰ ਆਈ ਹੈ ਹਨਾ, ਤੇ ਇਹਦਾ ਪਤੀਲਾ ਸੜ ਗਿਆ, ਇਹਨੂੰ ਪਤਾ ਲੱਗਿਆ। ਮੈਂ ਤੁਹਾਨੂੰ ਦੱਸਦੀ ਹਾਂ ਕਿੱਥੇ ਗਈ ਸੀ, ਆ ਦੇਖਿਓ ਜਰਾ।
ਦੇਖ ਲਿਆ, ਇਹ ਗਈ ਸੀਗੀ ਬਾਹਰ ਵਾਸ਼ਰੂਮ ਦਾ ਕਿਤੇ ਗੇੜਾ ਗੁੜਾ ਲਾਣ ਗਈ ਹੋਣੀ ਹੈ। ਇਹਨੂੰ ਫਿਰ ਯਾਦ ਹੈ ਕਿ ਮੈਂ ਤਾਂ ਰੀਲ ਬਣਾ, ਉੱਥੇ ਨੱਚਣ ਲੱਗ ਪਈ। ਇਹਨੂੰ ਯਾਦ ਭੁੱਲ ਗਿਆ ਕਿ ਮੈਂ ਗੈਸ ਤੇ ਗੈਸ ਔਨ ਛੱਡ ਕੇ ਪੈਨ ਉੱਪਰ ਛੱਡ। ਬੰਦਾ ਇਹਨੂੰ ਚਾਹ ਤਾਂ ਬਣਾ ਕੇ ਚਲਾ ਗਿਆ, ਪਰ ਮੈਡਮ ਜਿੱਥੇ ਚਾਹ ਪਾਣ ਵਾਸਤੇ ਗਏ ਤੇ ਮੈਡਮ ਜੀ ਗੈਸ ਔਨ ਛੱਡ ਗਏ, ਕਿਉਂਕਿ ਇਹ ਕੰਮ ਕਾਰ ਤਾਂ ਕਰਦੀ ਨਹੀਂ ਹੈ। ਸੋ ਇਹਨੇ ਸੋਚਿਆ ਗੈਸ ਬੰਦ ਕਰਨਾ ਹੀ ਬਹੁਤ ਵੱਡਾ ਕੰਮ ਹੈ, ਕਿਉਂ ਨਾ ਜਦ ਤੱਕ ਚਾਹ ਠੰਡੀ ਹੋ ਰਹੀ ਇੱਕ ਡਾਂਸ ਕਰਕੇ ਆਇਆ ਨਹੀਂ। ਮੈਂ ਪਿੱਛੇ ਤੁਹਾਨੂੰ ਰੀਲ ਦਿਖਾਤੀ ਹੈ। ਆਹ ਐਨੀਵਰਸਰੀ ਤੇ ਉਹਨੂੰ ਗਿਫਟ ਦਿੱਤਾ ਹੈ ਤੂੰ। ਮੈਂ ਕਿਹਾ ਪਤਾ ਨਹੀਂ ਕਿਹੜੀ ਐਨੀਵਰਸਰੀ ਦਾ ਸੈਲੀਬ੍ਰੇਸ਼ਨ ਹੈ, ਪਾਇਆ ਤੇ ਇਦਾਂ ਹੋਇਆ ਹੈ। ਚਲੋ ਦੇਖਦੇ ਹਾਂ ਕਿਹੜਾ ਸੈਲੀਬ੍ਰੇਸ਼ਨ ਕਰਨ ਗਈ ਹੈ।
ਮੈਂ ਸਾੜਤਾ ਸਾੜਤਾ ਮੈਂ ਪਤੀਲਾ।
ਦੱਸ ਮਰਨਾ ਉਹਨੇ ਗਾਲਾਂ ਦੇ ਕੇ।
ਕੈਮਰਾ ਬੰਦ ਕਰੂੰਗੀ ਫਿਰ ਗੱਲ ਪਈ। ਗਾਇਸ ਵੀਰੇ ਕਈ ਵਾਰ ਇਦਾਂ ਵੀ ਹੋ ਜਾਂਦਾ। ਪਤੀਲਾ ਸਾੜਤਾ ਮੈਂ। ਕੀ ਆ ਮੇਰਾ ਦਿਮਾਗ ਬਸ ਐਂ ਹੋਇਆ ਪਿਆ ਹਾਫ ਸੈਟ।
ਨਾ ਪਰੇਸ਼ਾਨ ਕਰ ਉਹਨੂੰ, ਉਹ YouTube ਤੇ ਚੈੱਕ ਕਰ ਰਿਹਾ ਵੀਡੀਓ ਕਿ ਹੁਣ ਜਿਹੜੇ ਜਲੇ ਹੋਏ ਪਤੀਲੇ ਹੁੰਦੇ ਉਹਨੂੰ ਕਿਵੇਂ ਸਾਫ਼ ਕੀਤਾ ਜਾਏ, ਕਿਉਂਕਿ ਸਾਫ਼ ਤਾਂ ਉਹ ਨਹੀਂ ਕਰਾ, ਤੂੰ ਥੋੜੀ ਸਾਫ਼ ਕਰਨਾ ਹੈ। ਨਾਲ ਤੈਨੂੰ ਉਹਨੇ ਕੁਝ ਕਹਿਣਾ, ਤੈਨੂੰ ਕਦੇ ਕੁਝ ਨਹੀਂ ਕਹਿ ਸਕਦਾ, ਕਦੇ ਵੀ ਨਹੀਂ ਕੁਝ ਵੀ ਕਹਿ ਸਕਦਾ। ਤੈਨੂੰ ਕਹਿ ਕੇ ਤੇ ਇੱਕ ਬਲੌਗ ਪਾਣਾ ਦਸ ਪਤੀਲੇ ਲਿਆਣੇ ਇਦਾਂ ਦੇ ਹੈ।
ਭਿਉਂ ਦੋ ਸੋਹਣਿਓ, ਸੁਖਵੀਰ ਸਿੰਘ ਜੀ ਭਿਉਂ ਦੋ, ਸੁਖਵੀਰ ਸਿੰਘ ਜੀ ਭਿਉਂ ਦੋ ਇਹਨੂੰ।
ਆਂਟੀ ਇੰਨੀ ਓਵਰ ਕਿਊਟ ਨਾ ਬਣਿਆ ਕਰ, ਠੀਕ ਹੈ, ਕਿਉਂਕਿ ਆਂਟੀ ਦੀ ਇੰਨੀ ਓਵਰ ਐਕਟਿੰਗ ਹੈ, ਇੰਨੀ ਓਵਰ ਐਕਟਿੰਗ ਹੈ ਨਾ। ਆਂਟੀ ਨੂੰ ਇਹ ਹੈ ਕਿ ਬਸ ਮੈਂ ਕਿਸੇ ਤਰ੍ਹਾਂ ਨਾ ਮੈਂ ਕਿਊਟ ਲੱਗਾ ਕਿ ਹਾਏ ਆਂਟੀ ਕਿੰਨੀ ਕਿਊਟ ਹੈ, ਆਂਟੀ ਦਾ ਪਤੀਲਾ ਸੜ ਗਿਆ, ਆਂਟੀ ਦੇ ਘਰ ਵਾਲੇ ਆਂਟੀ ਨੂੰ ਗਾਲਾਂ ਦਿੱਤੀਆਂ। ਕਮਲਿਓ, ਉਹ ਪੈਸੇ ਕਮਾਉਂਦੀ ਹੈ ਤਾਂ ਉਹਨੂੰ ਗਾਲਾਂ ਨਹੀਂ ਪੈਂਦੀਆਂ। ਤੁਸੀਂ ਮਤ ਕਿਤੇ ਇਹਦੀ ਦੇਖੋ ਦੇਖੀ ਪਤੀਲੇ ਫੂਕ ਦੇ ਦੇ, ਤੁਹਾਡੇ ਤਾਂ ਛਿੱਤਰੋੜ ਫਿਰ ਜਾਣੀ ਘਰਾਂ 'ਚ। ਸੱਚੀ ਇਸ ਬੰਦੇ ਤੇ ਇੰਨਾ ਤਰਸ, ਸਮ ਟਾਈਮ ਨਾ ਮੈਨੂੰ ਇਸ ਬੰਦੇ ਤੇ ਬਹੁਤ ਤਰਸ ਆਉਂਦਾ। ਮੈਂ ਕਹਿੰਦੀ ਕਿਵੇਂ ਦਾ ਬੰਦਾ ਹੈ ਨਾ, ਮਤਲਬ ਜਨਾਨੀ ਤਾਂ ਚਲੋ ਗਾਲਾਂ ਖਾਣੇ ਵਾਲੇ ਕੰਮ ਕਰਦੀ ਕਰਦੀ ਹੈ, ਇਹ ਨਾਲ ਰਗੜਿਆ ਜਾਂਦਾ ਹੈ, ਕਿਉਂਕਿ ਇਹਦੀ ਪੂਰਾ ਪੂਰਾ ਇਹਦਾ ਨਾ ਪੰਪ ਦਿੱਤਾ ਹੋਇਆ ਉਹਨੂੰ ਹਰ ਚੀਜ਼ ਦੇ ਵਿੱਚ ਹੈ ਨਾ, ਇਹ ਇਨਵੋਲਵ ਹੁੰਦਾ ਹੈ। ਤੇ ਇਹਨੂੰ ਕਦੇ ਇਹਨੂੰ ਕਿਹਾ ਜਾਂਦਾ ਤੂੰ ਜਨਾਨੀ ਦੀਆਂ ਸਲਵਾਰਾਂ ਧੋਣਾ, ਕਦੇ ਵਿਚਾਰਾ ਭਾਂਡੇ ਮਾਂਜ ਰਿਹਾ ਹੁੰਦਾ, ਕਦੇ ਰੋਟੀਆਂ ਬਣਾ ਰਿਹਾ ਹੁੰਦਾ। ਓਫੋ, ਕਿਉਂਕਿ ਬਿਮਾਰ ਰਹਿੰਦੀ ਹੈ ਨਾ ਵਿਚਾਰੀ, ਬਿਮਾਰ ਦੇ ਨਾਲ ਨਾਲ ਉਹ ਮੈਂ ਪਿੱਛੇ ਰੀਲ ਦਿਖਾਈ ਸੀ ਨਾ, ਭੁੱਲ ਵੀ ਜਾਂਦੀ ਕਿਉਂਕਿ ਇਹਦਾ ਗਜਨੀ ਵਾਲਾ ਦਿਮਾਗ ਹੈ, ਜਾਂਦੀ ਹੈ ਫਿਰ ਉਹਨੂੰ ਯਾਦ ਆ ਜਾਂਦਾ ਉਹ ਇੱਥੇ ਨਵੇਂ ਬਾਥਰੂਮ ਬਣੇ, ਚਲੋ ਮੈਂ ਕੋਈ ਡਾਂਸ ਵੀਡੀਓ ਪਾ ਦਿੰਦੀ, ਡਾਂਸ ਕਰਨ ਲੱਗ ਪੈਂਦੀ। ਇਹਨੂੰ ਨਹੀਂ ਯਾਦ ਰਹਿੰਦਾ ਪਿੱਛੇ ਮੈਂ ਗੈਸ ਤੇ ਕੀ ਧਰਿਆ ਹੋਇਆ। ਨਾ ਨਾ, ਹੁਣ ਯਾਦ ਤਾਂ ਬੰਦੇ ਨੂੰ ਤਾਂ ਰਵੇ ਨਾ ਜੇ ਉਹ ਕੰਮ ਕਰੇ। ਹੁਣ ਜਿਹਦੇ ਬੰਦੇ ਨੇ ਕੰਮ ਹੀ ਨਹੀਂ ਕਰਨਾ ਉਹਨੂੰ ਯਾਦ ਕੀ ਰਹਿਣਾ ਹੈ।
ਕੜੀ ਚੌਲ ਖਾਈ ਜਾਂਦੀ। ਓਏ ਫੜ, ਮੈਂ ਵੀ ਖਾਵਾਂ ਇੱਕ ਟੇਸਟੀ ਖਾਈ ਨਹੀਂ।
ਸੀਗੀ, ਮੈਂ ਭੁੱਲ ਗਈ, ਮੈਂ ਤੈਨੂੰ ਦੂਜਾ ਪਾ ਬੈਠੀ ਸੀ ਪਹਿਲਾਂ ਜਿਹੜਾ ਮੈਂ ਭੇਜਿਆ ਸੀ। ਮਿਰਚ ਬਹੁਤ ਆ।
ਵਿਚਾਰੀ ਇੱਥੇ ਕੁੜੀ ਕੜੀ ਚਾਵਲ ਖਾ ਰਹੀ ਤੇ ਚੱਕੇ ਉਹਦਾ ਚਮਚ ਨਾ ਆਪਣੇ ਮੂੰਹ 'ਚ ਪਾ ਕੇ ਤੇ ਫਿਰ ਦੁਬਾਰਾ ਉਹਦੇ ਕਟੋਰੇ ਦੀ ਚਮਚ ਰੱਖ ਦਿੱਤਾ। ਆਂਟੀ, ਤੈਨੂੰ ਸੌ ਤਾਂ ਬਿਮਾਰੀਆਂ ਲੱਗੀਆਂ ਹੋਈਆਂ। ਉਹ ਵਿਚਾਰੀ ਕੁੜੀ ਰੋਟੀ ਖਾ ਰਹੀ, ਉਹਦੇ ਵਿੱਚ ਵੀ ਯਾਰ ਨਹੀਂ ਖਾਈਦਾ ਹੁੰਦਾ ਇੱਕ ਦੂਜੇ ਦਾ ਜੂਠਾ, ਉਹ ਵੀ ਗਵਾਂਢੀ ਹੋ ਕੇ ਆਪਣੇ ਘਰ ਦੇ ਵਿੱਚ ਫਿਰ ਵੀ ਚਲੋ ਆਪਣੇ ਬੱਚਿਆਂ ਨਾਲ ਜਾਂ ਆਪਣੇ ਹਸਬੈਂਡ ਨਾਲ ਚੱਲ ਜਾਂਦਾ। ਯਾਰ, ਲੋਕਾਂ ਦੇ ਘਰ ਤੁਸੀਂ ਕਿਵੇਂ ਖਾ ਸਕਦੇ ਹੋ? ਹਾਊ ਗੰਦੇ। ਅੱਛਾ।
ਕਹਿੰਦਾ ਕਰਦਾ।
ਆਂਟੀ, ਤੂੰ ਤਾਂ ਕਹਿੰਦੀ ਸੀਗੀ ਮੈਂ ਬਾਹਰਲਾ ਖਾਣਾ ਛੱਡ ਤਿਆ, ਮੈਂ ਬਾਹਰਲਾ ਖਾਣਾ ਨਹੀਂ ਹੈ, ਮੈਂ ਇਹ ਕਰ ਲਿਆ, ਮੈਂ ਪ੍ਰਣ ਲੈ ਲਿਆ, ਮੈਂ ਫਲਾਨਾ ਕਰ ਲਿਆ, ਮੈਂ ਢਮਕਾਣਾ ਕਰ ਲਿਆ। ਹੁਣ ਤਾਂ ਤੂੰ ਬਾਹਰ ਖਾਈ ਜਾਂਦੀ ਹੈ, ਐਵੇਂ ਲੋਕਾਂ ਨੂੰ ਪੋਪਟ ਬਣਾਉਂਦੀ ਰਹਿੰਦੀ ਹੈ। ਫਿਰ ਜਦੋਂ ਲੋਕੀ ਨੂੰ ਸਾਹਮਣੇ ਤੋਂ ਕਹਿੰਦੇ ਨਾ, ਫਿਰ ਬਹੁਤ ਮੱਚਦੀ ਹੈ ਕਿ ਹਾਂ, ਮੈਨੂੰ ਕਿਉਂ ਕਹਿ ਰਹੇ ਹੋ, ਮੈਨੂੰ ਕਿਉਂ ਇਦਾਂ ਕਹਿ ਰਹੇ ਹੋ, ਤੁਸੀਂ ਕੌਣ ਹੁੰਦੇ ਮੈਨੂੰ ਕਹਿਣ ਵਾਲੇ? ਆਪ ਤਾਂ ਤੂੰ ਬਾਹਰ ਲੱਗੀ ਹੋਈ ਹੈ ਖਾਣ। ਸਾਨੂੰ ਕਿਹਾ ਵੈਸੇ ਖਾ ਲੈ, ਕੋਈ ਦਿੱਕਤ ਨਹੀਂ ਹੈ, ਪਰ ਡੋਸਾ ਹੀ ਖਾਣਾ ਸੀਗਾ। ਅੱਜ ਤੇਰੀ ਐਨੀਵਰਸਰੀ, ਕੋਈ ਪਾਰਟੀ ਸ਼ਾਰਟੀ ਕਰਦੀ, ਚਾਰ ਲੀਰਾਂ ਲੂਰਾਂ ਨੂੰ ਸੱਦੀ, ਫਿਰ ਮਜ਼ਾ ਵੀ ਆਂਦਾ, ਫਿਰ ਕਿਤੇ ਵਲੌਗ ਵੀ ਚੱਲਦੇ। ਦੱਸ, ਏਦਾਂ ਹੀ ਸੁੱਕੀ ਸੁੱਕੀ ਐਨੀਵਰਸਰੀ, ਕਿਤੇ ਕਮਲ ਪਟਿਆਲਾ ਦੀ ਤਰ੍ਹਾਂ ਕਰਦੀ ਤੂੰ ਐਨੀਵਰਸਰੀ, ਆਂਦਾ ਤੈਨੂੰ ਵੀ ਮਜ਼ਾ, ਦੋ ਚਾਰ ਸੁਣਦੀ ਗਾਲਾਂ ਆਪਣੇ, ਪਰ ਤੇਰਾ ਘਰ ਵਾਲਾ ਤਾਂ ਗਾਲਾਂ ਹੀ ਨਹੀਂ ਕੱਢਦਾ, ਉਹ ਤਾਂ ਅਗਲਾ ਸੁਣਾ, ਉਹ ਤਾਂ ਗਾਲਾਂ ਹੀ ਨਹੀਂ ਕੱਢਦਾ। ਜੇ ਕਿਤੇ ਕੱਢਦੀ ਉਹਨੂੰ ਐਨ ਕਮਲ ਪਟਿਆਲੇ ਤਰ੍ਹਾਂ ਗਾਲਾਂ ਗੁਲਾਂ ਕੱਢਦੀ, ਪਾਉਂਦੀ ਕਿਤੇ ਪੰਜ ਦਸ ਬਲੌਗ, ਤੇ ਪਤਾ ਲੱਗਦਾ ਤੈਨੂੰ ਕਿੱਦਾਂ ਤੇਰੇ ਵਿਊਜ਼ ਆਉਂਦੇ, ਇੱਦਾਂ ਟੌਪ ਤੇ ਵਿਊਜ਼ ਆਉਂਦੇ। ਸੋ ਹਾਂਜੀ, ਇਸ ਦੇ ਨਾਲ ਚੱਲਦੇ ਹਾਂ ਆਪਾਂ ਦੀਪ ਸਰਦਾਰਨੀ ਵਾਲੀ ਸਾਈਡ ਤੇ। ਦੀਪ ਸਰਦਾਰਨੀ ਦੁਬਾਰਾ ਤੋਂ ਗਈ ਹੈ, ਆਪਣੀ ਨਨਾਣ ਦੇ ਘਰ ਗਈ ਹੈ ਹੁਣ। ਤੇ ਆਜੋ ਨਾਲ ਦਾ ਬਲੌਗ ਦੇਖਦੇ ਆ, ਨਾਲੇ ਦੇਖਦੇ ਆ ਕਿ ਪਹਿਲੇ ਤੋਂ ਚੇਂਜ ਹੋਈ ਹੈ ਕਿ ਪਹਿਲੇ ਦੀ ਤਰ੍ਹਾਂ ਹੁਣ ਵੀ ਜਵਲੀਆਂ ਮਾਰਦੀ ਜਾ ਰਹੀ ਹੈ। ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਣਾਂ ਨੂੰ, ਉਮੀਦ ਕਿ ਸੱਜਣ ਬਹੁਤ ਵਧੀਆ ਹੋਵੋਗੇ। ਤੇ ਅੱਜ ਚੱਲੇ ਆ ਮੇਰੀ ਨਨਾਣ ਕੋਲ ਕਿਉਂਕਿ ਉਹਨਾਂ ਦਾ ਬਰਥਡੇ ਆ ਤੇ ਮੈਂ ਮੰਮੀ ਤੇ
ਵਾਹ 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 ਵਾਹ, ਅੱਜ ਚੱਲੇ ਆ ਮੇਰੇ ਨਨਾਣ ਦੇ ਕੋਲ। ਆਪਾਂ ਤਾਂ ਵਧੀਆ ਹੀ, ਤੂੰ ਦੱਸ ਵਧੀਆ ਹੈ? ਤੇਰਾ ਮੇਰੇ ਨਾਲ ਬਹੁਤ ਪਿਆਰ। ਤੇਰਾ ਸਾਡੇ ਕੋਲ ਲੈ ਗਿਆ ਕਲਿੱਪ ਨੀ।
ਪਿੰਦਰ ਵੀਰੇ ਚੱਲੇ ਆ। ਤੇ ਮੇਰੀ ਨਨਾਣ ਦੀ ਸਪੈਸ਼ਲ ਡਿਮਾਂਡ ਸੀ, ਕਹਿੰਦੀ ਚੂੜਾ ਪਾ ਕੇ।
ਦੀ ਨਨਾਣ ਦਾ ਬਰਥਡੇ ਅੱਜ, ਉੱਥੇ ਚੱਲੀ ਹੈ।
ਮੈਂ ਠੀਕ ਆ ਚਲੋ, ਪਰ ਗਰਮੀ ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ, ਇਸ ਲਈ ਨਹੀਂ ਪਾਉਂਦੀ।
ਵੈਰੀ ਗੁੱਡ ਗਰਲ।
ਉਂਝ ਤਾਂ ਚਲੋ ਹਰੇਕ ਦਾ ਦਿਲ ਹੀ ਕਰਦਾ ਹੁੰਦਾ ਵਾ। ਵੈਸੇ ਵੀ ਮੇਰੇ ਵਿਆਹ ਨੂੰ ਤਿੰਨ ਸਾਲ ਹੋ ਚੱਲੇ ਆ, ਅਠਾਈ ਤਰੀਕ ਨੂੰ ਐਨੀਵਰਸਰੀ ਆ। ਤੇ ਹੁਣ ਅਸੀਂ ਜਾ ਰਹੇ ਆ ਤੇ ਪਹਿਲਾਂ ਰਸਤੇ 'ਚ ਜਾਂਦੇ ਹੋਏ ਭੈਣ ਕੋਲ ਜਾ ਕੇ
ਨਾ ਹੁਣ ਬੁੱਢੀ ਹੋ ਗਈ, ਚੂੜਾ ਪਾ ਕੇ ਫਿਰਦੀ ਰਹਿਣਾ। ਪਰ ਚੱਲ, ਜਿੱਥੇ ਨੂਰ ਦੀ ਮੰਮੀ ਚੂੜਾ ਪਾ ਲੈਂਦੀ, ਉੱਥੇ ਤੇਰੇ ਲਈ ਤੇ ਚਲੋ ਫਿਰ ਵੀ ਠੀਕ ਹੈ।
ਅੱਛਾ।
ਚੱਲ ਫਾਈਨਲੀ ਆ ਵੀ ਚੱਲੀ ਹੈ ਆਪਣੀ ਨਨਾਣ ਦਾ ਬਰਥਡੇ ਸੈਲੀਬ੍ਰੇਟ ਕਰਨ। ਸੋ ਦੇਖਦੇ ਆ ਉੱਥੇ ਜਾ ਕੇ ਕਿ ਪਿਛਲੀ ਵਾਰ ਦੀ ਤਰ੍ਹਾਂ ਮਤ ਕਰਦੀ। ਵੈਸੇ ਮੈਂ ਦੇਖਿਆ ਨਹੀਂ ਅਜੇ ਤੱਕ ਤੇਰਾ ਵੀਡੀਓ, ਪਰ ਚੱਲ ਪਿਛਲੀ ਵਾਰ ਦੀ ਤਰ੍ਹਾਂ ਮਤ ਕਰਦੀ। ਮੈਂ ਤੇਰਾ ਟਾਈਟਲ ਖੋਲ ਕੇ ਤੇਰਾ ਵੀਡੀਓ ਚਲਾ ਲਿਆ, ਮੈਂ ਕਿਹਾ ਦੇਖਾਂ ਤਾਂ ਸਹੀ, ਪਰ ਫਿਲਹਾਲ ਤੱਕ ਤੂੰ ਸਹੀ ਚਲੀ ਹੋਈ ਹੈ।
ਚਮਚਮ ਲੈ ਕੇ ਚੱਲੇ ਕਿਉਂਕਿ ਉਹਨਾਂ ਨੂੰ ਚਮਚਮ ਬੜੇ ਪਸੰਦ ਆ ਤੇ ਨਾਲ ਪਤੀਸਾ। ਤੇ ਫਿਰ ਜਾਣਾ ਮੇਰੀ ਨਨਾਣ ਕੋਲ ਤੇ ਮੇਰੀ ਨਨਾਣ ਦੀਆਂ ਕੁੜੀਆਂ ਨੂੰ ਪਸੰਦ ਆ ਕਾਲੇ ਗੁਲਾਬ ਜਾਮਣ। ਉਹਨਾਂ ਵਾਸਤੇ ਮੈਂ ਪੰਜ ਕਿਲੋ ਇਕੱਠੇ ਹੀ ਲੈ ਜਾਣੇ, ਖਾਈ ਚੱਲੋ।
ਮੇਰੀ ਨਨਾਣ ਨੂੰ ਗੁਲਾਬ ਜਾਮਣ ਬੜੇ ਪਸੰਦ ਹੈ। ਮੈਂ ਪੰਜ ਕਿਲੋ ਨਾ ਇਕੱਠੇ ਗੁਲਾਬ ਜਾਮਣ ਲੈ ਆਣੇ। ਤੁਹਾਨੂੰ ਪਤਾ ਲਾਸਟ ਲਾਸਟ ਜਦੋਂ ਇੱਕ ਮੈਂ ਵੀਡੀਓ ਪਾਇਆ ਸੀ ਨਾ ਇਹਦੇ ਤੇ, ਜਦੋਂ ਆਪਣੇ ਸਹੁਰੇ ਦੇ ਘਰ, ਉਦੋਂ ਕੁਝ ਡੱਬਾ ਲੈ ਕੇ ਨਹੀਂ ਗਈ, ਬੜੀ ਟਰੋਲ ਹੋਈ ਉਸ ਚੀਜ਼ ਨੂੰ ਲੈ ਕੇ ਕਿ ਹਾਂ ਕਿ ਤੂੰ ਇੰਨੇ ਟਾਈਮ ਬਾਅਦ ਗਈ ਹੈ, ਤੂੰ ਡੱਬਾ ਲੈ ਕੇ ਗਈ। ਦੇਖ ਲਓ, ਅਗਲੀ ਨੇ ਹੁਣ ਪਾਤਾ ਪਾਣੀ ਸਾਰੀਆਂ ਚੀਜ਼ਾਂ ਤੇ, ਹੁਣ ਪੰਜ ਕਿਲੋ ਗੁਲਾਬ ਜਾਮਣ ਲੈ ਕੇ ਚੱਲਦੀ, ਕਹਿੰਦੀ ਖਾ ਲਿਓ ਜਿੰਨੇ ਖਾਣੇ ਹੋਣਗੇ। ਉਹਨੂੰ ਪਤਾ ਲਾਸਟ ਟਾਈਮ ਮੈਂ ਬੜੀ ਟਰੋਲ ਹੋਈ ਹੈ ਮਠਿਆਈ ਦੇ ਡੱਬੇ ਦੇ ਪਿੱਛੇ, ਹੁਣ ਪੰਜ ਕਿਲੋ ਇਕੱਠੇ ਲੈ ਕੇ ਚੱਲੀ ਹੈ। ਦੇਖ ਲਓ, ਸਿਆਣੀ ਹੋ ਗਈ। ਤੁਸੀਂ ਕਹਿੰਦੇ ਨਾ ਕਿ ਤੁਸੀਂ ਵੀਡੀਓਜ਼ ਬਣਾਉਂਦੇ ਹੋ, ਸਾਹਮਣੇ ਵਾਲੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਪੈਂਦਾ ਹੈ ਫਰਕ। ਤੁਹਾਨੂੰ ਲੱਗਦਾ ਨਾ ਨਹੀਂ ਪੈਂਦਾ, ਪੈਂਦਾ। ਹੁਣ ਤੱਕ ਤਾਂ ਮੈਨੂੰ ਲੱਗ ਰਿਹਾ ਕਿ ਪੈਂਦਾ, ਅੱਗੇ ਪਤਾ ਨਹੀਂ ਕਿ ਮੈਂ ਲੱਸੀ ਨਹੀਂ ਕਰਵਾ ਦੇ।
ਨਨਾਣ ਦੇ ਪਿੰਡ ਆਪਾਂ ਗਏ ਪਹੁੰਚ। ਹੁਣ ਆਪਾਂ ਇੱਥੇ ਲਈਏ ਨਿਆਣੇ ਵਾਸਤੇ ਖਾਣ ਪੀਣ ਨੂੰ ਸਮਾਨ। ਪਹਿਲਾਂ ਤਾਂ ਮੈਂ ਕਿਹਾ ਫਰੂਟਸ ਲੈ ਲਈਏ ਪਹਿਲਾਂ ਤਾਂ। ਇਹ ਗੁਲਾਬ ਜਾਮੁਨ ਮਿਲ ਜਾਣ ਤੇ ਫਿਰ ਆਪਾਂ ਲੈ ਕੇ ਤੇ ਬਸ ਜਾਂਦੇ ਪਏ ਆ। ਆ ਗਿਆ ਮਠਿਆਈ, ਆਪਾਂ ਨੂੰ ਕਿਹੜਾ ਰਾਹ ਦਾ ਪਤਾ, ਆਹ ਵਾਲੀ ਦੁਕਾਨ ਤੇ ਲੈ ਕੇ ਜਾਂਦੇ ਨੇ ਮਠਿਆਈ ਵੈਸੇ ਆਲਵੇਜ਼।
ਕਹਿਣ ਲੱਗੀ ਸੀਗੀ ਇੱਥੇ ਕਿ ਮੈਨੂੰ ਕਿਹੜਾ ਰਾਹ ਦਾ ਪਤਾ, ਨਾਲ ਹੀ ਚੁੱਪ ਕਰ ਗਈ, ਉਸ ਯਾਦ ਆ ਗਿਆ ਹੁਣ, ਹਾਏ ਮੇਰਾ ਪਿਛਲੀ ਵਾਰ ਇਦਾਂ ਹੀ ਰੋਸਟ ਵੱਜ ਗਿਆ ਸੀ।
ਜੀ ਸਤਿ ਸ਼੍ਰੀ ਅਕਾਲ, ਕੀ ਹਾਲ? ਬੜੀ ਢਿੱਠ ਨਹੀਂ ਹੜੀ। ਵਧੀਆ। ਮਾਸੀ ਸਤਿ ਸ਼੍ਰੀ ਅਕਾਲ।
ਵੈਸੇ ਦੀਪ ਸਰਦਾਰਨੀ, ਮੇਰਾ ਵੀਡੀਓ ਤੇਰੇ ਕੋਲ ਪਹੁੰਚ ਜਾਣਾ। ਮੈਨੂੰ ਨਾ ਇੱਕ ਗੱਲ ਦਾ ਜਵਾਬ ਦੇ, ਜਦ ਤੂੰ ਇੱਧਰ ਰਿਸ਼ਤੇ ਸਹੁਰਿਆਂ ਦੇ ਪਿੰਡ ਜਾਨੀ ਆ, ਮਤਲਬ ਲਾਈਕ ਤੂੰ ਨਨਾਣ ਦੇ ਪਿੰਡ ਉੱਧਰ ਗਈ ਹੈ, ਤੂੰ ਉਹਨਾਂ ਦੇ ਇਨ-ਲਾਜ਼ ਦੇ ਸਾਹਮਣੇ ਕੈਮਰਾ ਲੈ ਕੇ, ਤੈਨੂੰ ਸ਼ਰਮ ਨਹੀਂ ਆਉਂਦੀ?
ਅੱਛਾ।
ਇੱਕ ਹੁੰਦਾ ਨਾ ਬੰਦਾ ਨਾ ਬੰਦਾ ਮਿਲਿਆ ਇੰਨੇ ਟਾਈਮ ਬਾਅਦ ਆਇਆ ਨਾ, ਅੱਗੋਂ ਕੈਮਰਾ ਲੈ ਕੇ ਤੁਰਿਆ ਹੋਇਆ, ਤੈਨੂੰ ਬੋਲਦੇ ਨੀ ਤੁਹਾਡੇ ਰਿਸ਼ਤੇਦਾਰ ਕੁਛ ਵੀ ਕਿ ਹਾਂ ਸਾਡੀ ਮਤਲਬ ਕਿ ਪ੍ਰਾਈਵੇਸੀ ਇਹ ਏਰੀਆ ਜਾਂ ਕੁਛ ਹੈ ਨਾ, ਵਟਐਵਰ ਜੋ ਵੀ ਹੈ, ਤੁਹਾਨੂੰ ਬੋਲਦੇ ਨਹੀਂ? ਫਿਰ ਕਿੱਦਾਂ ਦੀ ਕੈਮਰਾ ਲੈ ਕੇ ਮੂੰਹ ਤੇ ਚੱਲੀ ਹੋਈ।
ਕੀ ਹਾਲ ਜੀ?
ਠੰਡ ਪੈ ਗਈ ਪੁੱਤ ਮੇਰੀ।
ਠੰਡ ਪੈ ਗਈ। ਕੋਈ ਨਹੀਂ, ਮੱਖਣੀ ਖਾਣ ਆ ਗਈ ਆ।
ਹਾਂ, ਮੈਂ ਕਿਹਾ ਜੀ ਆਖਣ ਨਹੀਂ।
ਗੱਲ ਹੀ ਨਹੀਂ ਰਹਿਣ ਦੇਣਾ।
ਮੈਂ ਲੈ ਕੇ ਘੁੰਮ ਰਹੀ ਹੈ ਉਹਨਾਂ ਦੇ ਘਰ ਦੇ ਵਿੱਚ, ਸ਼ਰਮ ਮੈਨੂੰ ਇੱਥੇ ਬੈਠੀ ਨੂੰ ਆ ਰਹੀ ਹੈ।
ਸ਼ਰਮ ਆ ਗਈ।
ਇਨ ਦਾ ਸੈਂਸ ਕਿ ਲਾਈਕ ਤੁਸੀਂ ਹੈ ਨਾ ਕਿਸੇ ਦੇ ਘਰ ਗਏ ਹੋ ਨਾ, ਉੱਥੇ ਜਾ ਕੇ ਕੈਮਰਾ ਔਨ ਕਰ ਲਿਆ, ਕਾਫੀ ਟਾਈਮ ਬਾਅਦ ਤੁਸੀਂ ਗਏ ਹੋ ਨਾ, ਤੇ ਉਹ ਸਾਰੇ ਬੰਦੇ ਉੱਥੇ ਬੈਠੇ ਹੋਏ ਆ ਤੇ ਉਹ ਦੇਖ ਰਹੇ ਆ ਨਾ ਕਿ ਉਹ ਇੱਦਾਂ ਕਹਿਣਗੇ ਇਹਨਾਂ ਦੀ ਨੂੰਹ ਆਈ ਹੈ ਯਾਰ, ਇਹ ਕੀ ਕਰ ਰਹੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਵੈਸੇ ਨਾਰਮਲੀ ਮਤਲਬ ਕੈਮਰੇ ਚੱਕ ਚੱਕ ਕੇ ਤੁਸੀਂ ਚੱਲਦੇ, ਜਿੰਨੇ ਵੀ ਬਲੌਗਰ ਹੈ, ਜਿੰਨੇ ਵੀਡੀਓ ਸ਼ੂਟ ਕਰਦੇ ਹੋ, ਮਤਲਬ ਠੀਕ ਹੈ ਆਪਣੇ ਘਰ ਕਰਨਾ it's okay, ਲੇਕਿਨ ਦੂਜੇ ਦੇ ਘਰ ਜਾ ਕੇ ਵੀਡੀਓ ਸ਼ੂਟ ਕਰਨੇ it's not okay.
ਆ ਕੱਢਿਓ। ਤੁਸੀਂ ਸਾਡੀ ਭੈਣ ਰੱਖਣ ਦੇ ਜੀ।
ਕਿਹਦਾ ਮੈਂ ਗੋਪੀ ਪਾਉਣੀ ਪਊਗੀ।
ਹਾਏ।
ਲੈ ਤੁਹਾਡੇ ਗੱਲ ਚ ਪਾਉਨੇ ਆ।
ਲੋ ਵੀ ਕੁੜੀ ਗੋਲਡ ਲੈ ਕੇ ਗਈ ਹੈ, ਸੋ ਵਧੀਆ ਗੱਲ ਹੈ। ਤੇ ਦੇਖੋ, ਜਿੰਨੀ ਕੁ ਬੰਦੇ ਦੀ ਜੇਬ ਅਲਾਓ ਕਰਦੀ ਹੈ, ਓਨਾ ਕੁ ਕਰੋ, ਹਨਾ। ਇਹ ਨਹੀਂ ਕਿ ਬਹੁਤ ਜ਼ਿਆਦਾ ਤੁਸੀਂ ਸ਼ੋ ਆਫ ਕਰਨ ਦੇ ਚੱਕਰ 'ਚ ਮਰੋ, ਠੀਕ ਹੈ। ਬਟ ਇਹ ਲਾਸਟ ਟਾਈਮ ਇਹ ਗਈ ਸੀਗੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਤਾਂ ਉੱਥੇ ਇਹਨੇ ਕਾਫੀ ਡਰਾਮਾ ਕੀਤਾ, ਲੇਕਿਨ ਕਾਫੀ ਹੁਣ ਚੇਂਜ ਹੈ ਉਹਦੇ ਮਤਲਬ ਪਹਿਲੇ ਨਾਲੋਂ, ਤੇ which is a very good thing ਦੀਪ ਸਰਦਾਰਨੀ, ਕਿ ਲੋਕੀ ਕਹਿੰਦੇ ਨਾ ਤੁਸੀਂ ਵੀਡੀਓਜ਼ ਪਾਉਂਦੇ ਹੋ, ਤੁਹਾਡੀ ਵੀਡੀਓਜ਼ ਨਾਲ ਇਹ ਉਹ ਦਿਸ ਦੈਟ ਦਾ ਸਾਨੂੰ ਬੋਲਦੇ ਆ। ਪਤਾ ਕੀ, ਕਈ ਵਾਰ ਸਾਹਮਣੇ ਵਾਲੇ ਬੰਦੇ ਨੂੰ ਨਾ ਇਦਾਂ ਹੁੰਦਾ ਕਿ ਸਾਨੂੰ ਕੋਈ ਰੋਕ ਟੋਕ ਨਹੀਂ, ਆਪਾਂ ਕੁਝ ਵੀ ਕਰੀਏ ਸਾਨੂੰ ਕੋਈ ਕੁਝ ਕਹੇਗਾ ਨਹੀਂ, ਹੈ ਨਾ। ਜਦੋਂ ਸਾਹਮਣੇ ਤੋਂ ਟਰੋਲ ਹੋਣਾ ਸ਼ੁਰੂ ਹੁੰਦਾ ਜਾਂ ਕ੍ਰਿਟੀਸਾਈਜ਼ ਹੋਣਾ ਸ਼ੁਰੂ ਹੁੰਦਾ ਬੰਦਾ, ਫਿਰ ਉਹਨੂੰ ਉੱਥੇ ਰਿਅਲਾਈਜ਼ ਹੁੰਦਾ ਕਿ ਵਾਕਈ ਯਾਰ ਮੈਂ ਇਸ ਜਗ੍ਹਾ ਗਲਤ ਸੀਗਾ, ਕਿ ਇਹਦੇ ਬੰਦੇ ਨੇ ਮੈਨੂੰ ਇੱਥੇ ਸਹੀ ਕਿਹਾ ਸੀਗਾ ਤੇ ਮੈਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀਗਾ। ਤੇ ਇਹ ਉਹ ਵੀਡੀਓ ਡਿਲੀਟ ਵੀ ਕਰ ਗਈ ਸੀਗੀ, ਹਨਾ, ਕਿਉਂਕਿ ਉਹਨੂੰ ਪਤਾ ਸੀਗਾ ਇਹਨੇ ਗਲਤੀ ਕੀਤੀ ਹੈ, ਸੋ ਉਹਨੇ ਡਿਲੀਟ ਕੀਤਾ। ਤੇ ਹੁਣ ਇਹਨੇ ਬਹੁਤ ਵਧੀਆ ਕੀਤਾ, ਬੱਚਿਆਂ ਲਈ ਵੀ ਕਾਫੀ ਕੁਝ ਲੈ ਕੇ ਗਈ ਹੈ। ਚਲੋ ਉਹਨਾਂ ਦੀ ਐਨੀਵਰਸਰੀ ਸੀਗੀ, ਉਹਨਾਂ ਲਈ ਜੋ ਵੀ ਇਹਦੇ ਕੋਲ ਸਰਦਾ ਬੰਦਾ ਸੀਗਾ ਗੋਲਡ ਵਗੈਰਾ ਲੈ ਕੇ ਗਈ ਹੈ। ਸੋ
ਲੈ ਗੋਰੇ ਯਕੀਨ ਨਹੀਂ ਕਰਨ ਦੇ ਵੀ ਸੋਨਾ ਬਣਾ ਕੇ ਲਿਆਈ ਆ। ਇਹ ਯਕੀਨ ਨਹੀਂ ਕਰਦੇ।
ਉਹ ਤਾਂ ਨਹੀਂ ਯਕੀਨ ਕਮਲੀਏ, ਤੂੰ ਪਿਛਲੀ ਵਾਰ ਡੱਬਾ ਵੀ ਨਹੀਂ ਲੈ ਕੇ ਗਈ ਸੀ। ਉਹ ਸੋਚਦੇ ਨੇ ਹੈ ਕਿਤੇ ਆਰਟੀਫਿਸ਼ੀਅਲ ਤਾਂ ਨਹੀਂ, ਕਿਤੇ ਇੱਕ ਗ੍ਰਾਮ ਗੋਲਡ ਵਾਲਾ ਤਾਂ ਨਹੀਂ ਲੈ ਕੇ, ਅੱਜ ਕੱਲ੍ਹ ਉਹਦੀ ਬੜੀ ਐਡ ਹੁੰਦੀ ਹੈ, ਕਿਤੇ ਗਈ ਹੋਵੇ ਇੱਕ ਗ੍ਰਾਮ ਗੋਲਡ ਜਵੈਲਰੀ। ਦੀਪ ਸਰਦਾਰਨੀ ਦਾ ਵੀਡੀਓ ਵਧੀਆ ਸੀਗਾ, ਠੀਕ ਹੈ। ਅੱਜ ਉਹਨੇ ਮਤਲਬ ਵਧੀਆ ਗਈ ਹੈ ਨਾ, ਜੋ ਵੀ ਬਾਹਰੋਂ ਜਾ ਕੇ ਆਈ ਹੈ, ਕੁਝ ਗਿਫਟਸ ਵਗੈਰਾ, ਚਾਕਲੇਟਸ ਵਗੈਰਾ ਬੱਚਿਆਂ ਲਈ ਕਾਫੀ ਕੁਝ ਲੈ ਕੇ ਆਈ ਹੈ। ਸੋ ਵੈਰੀ ਗੁੱਡ। ਦੇਖੋ, ਰਿਲੇਸ਼ਨ ਜਿਹੜੇ ਹੁੰਦੇ ਨਾ, ਅਸੀਂ ਕੋਈ ਇੱਥੇ ਕਿਸੇ ਨੂੰ ਟਰੋਲ ਕਰਨ ਲਈ ਨਹੀਂ ਆਏ ਪਏ, ਹਨਾ, ਕਿ ਹਰ ਟਾਈਮ ਕਿਸੇ ਨੂੰ ਕ੍ਰਿਟੀਸਾਈਜ਼ ਕਰੀ ਜਾਣਾ, ਮਾੜਾ ਚੰਗਾ ਮਾੜਾ ਹੀ ਬੋਲੀ ਜਾਣਾ। ਮਤਲਬ ਲੋਕਾਂ ਨੂੰ ਤਾਂ ਇਦਾਂ ਲੱਗਦਾ ਕਿ ਮੈਂ ਜਿੱਦਾਂ ਮੈਂ ਤਾਂ ਰਿਐਕਸ਼ਨ ਵੀਡੀਓਜ਼ ਬਣਾਉਂਦੀ ਆ ਨਾ, ਸਾਨੂੰ ਤਾਂ ਮੈਨੂੰ ਤਾਂ ਇਦਾਂ ਹੁੰਦਾ ਪੋਜ਼ਿਟਿਵ ਚਾਹੇ ਨੈਗੇਟਿਵ ਹੋਵੇ ਨਾ, ਹਰ ਬੰਦੇ ਦੀ ਸਾਈਡਸ ਦਿਖਾਣੀ ਚਾਹੀਦੀ ਹੈ। ਤੇ ਅੱਜ ਇਹਨੇ ਵਧੀਆ ਕੀਤਾ। ਸੋ ਜਿਹੜੇ ਲੋਕੀ ਉਸ ਟਾਈਮ ਮੈਨੂੰ ਵੀ ਮੈਸੇਜ ਕਰਦੇ ਸੀਗੇ ਦਿਸ that this that, ਸੋ ਪੈਂਦਾ ਫਰਕ, ਜ਼ਰੂਰ ਪੈਂਦਾ ਫਰਕ ਕਿ ਤੁਸੀਂ ਸਮਾਜ ਵਿੱਚ ਕਿਹੜੀਆਂ ਗੱਲਾਂ ਲੈ ਕੇ ਆਣੀਆਂ, ਕਿਵੇਂ ਤੁਸੀਂ ਸਮਾਜ ਦੇ ਵਿੱਚ ਰਹਿਣਾ ਸਹਿਣਾ, ਸਮ ਟਾਈਮ ਬੰਦੇ ਨੂੰ ਨਹੀਂ ਪਤਾ ਹੁੰਦਾ ਹੈ। ਤੇ ਅਸੀਂ ਵੀ ਕੋਈ ਬਹੁਤੇ ਸਿਆਣੇ ਹੈ ਨਹੀਂ ਆ, ਸਾਨੂੰ ਵੀ ਇੱਧਰ ਉੱਧਰ ਗਾਲਾਂ ਗੂਲਾਂ ਸੁਣ ਕੇ ਪਤਾ ਲੱਗਦਾ ਹੈ। ਤੇ ਅੱਜ ਦੀਪ ਸਰਦਾਰਨੀ ਵੈਰੀ ਗੁੱਡ, ਵੈਰੀ ਨਾਈਸ। ਤੇ ਹਾਂਜੀ, ਤੇ ਇਦਾਂ ਹੀ ਆਪਣੇ ਰਿਲੇਸ਼ਨ ਜਿਹੜੇ ਮੈਨੂੰ ਦੇਖਦੇ ਆ ਨਾ, ਮੈਂ ਹਮੇਸ਼ਾ ਕਹਿੰਦੀ ਚਲੋ ਗੁੱਸੇ ਗਿਲੇ ਹੁੰਦੇ ਆ ਯਾਰ, ਸਾਰਿਆਂ ਦੇ ਵਿੱਚ ਹੁੰਦੇ ਆ, ਪਰ ਇੰਨਾ ਗੁੱਸਾ ਗਿਲਾ ਨਾ ਰੱਖਿਆ ਕਰੋ। ਕਿਤੇ ਨਹੀਂ ਕਿਸੇ ਨੇ ਮਕਾਨ, ਦੁਕਾਨਾਂ ਜਾਂ ਪ੍ਰਾਪਰਟੀਆਂ ਚੱਕ ਕੇ ਲੈ ਜਾਣੀਆਂ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਸੋ ਥੋੜੇ ਟਾਈਮ ਲਈ ਕੋਈ ਗੁੱਸੇ ਹੋ ਜਾਂਦਾ, it's okay. ਜੇ ਕੋਈ ਸਾਹਮਣੇ ਤੋਂ ਝੁੱਕ ਕੇ ਤੁਹਾਨੂੰ ਸੌਰੀ ਫੀਲ ਕਰ ਲੈਂਦਾ, ਬੁਲਾ ਲੈਂਦਾ, ਤਾਂ ਕੋਈ ਗੱਲ ਨਹੀਂ, ਉਸ ਗੱਲ ਨੂੰ ਉੱਥੇ ਖਤਮ ਕਰ ਦਿਆ ਕਰੋ। ਤੇ ਅੱਜ ਲਈ ਇੰਨਾ ਗਿਆਨ ਬਹੁਤ ਹੈ।
फूल है गुलाब के सुगंध लीजिए, फूल है गुलाब के सुगंध लीजिए। बेटी है गरीब के सपोर्ट कर दीजिए, पत्नी है गरीब के सपोर्ट कर दीजिए, बहू है गरीब के सपोर्ट कर दीजिए।
फूल है गुलाब का सुगंध लीजिए, फूल है गुलाब का सुगंध लीजिए, रिचार्ज खत्म हो गया मन्ने माफ कर दीजिए।